ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਪੰਜਾਬ ਦੇ ਸ਼ੰਭੂ ਬਾਰਡਰ ਦੇ ਵਿੱਚ ਲੱਗੇ ਹੋਏ ਕਿਸਾਨੀ ਮੋਰਚੇ ਦੇ ਕਾਰਨ ਜਿੱਥੇ ਇੱਕ ਪਾਸੇ ਭਾਜਪਾ ਦੇ ਉਮੀਦਵਾਰਾਂ ਨੂੰ ਪੰਜਾਬ ਦੇ ਵਿੱਚ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਸੋ ਹੁਣ ਮੁਸ਼ਕਲਾਂ ਆਮ ਆਦਮੀ ਪਾਰਟੀ ਦੀਆਂ ਵੀ ਵਧਦੀਆਂ ਦਿਖਾਈ ਦੇ ਰਹੀਆਂ ਨੇ। ਦਰਅਸਲ ਬੀਤੇ ਦਿਨੀ ਪੰਜਾਬ ਦੇ ਵਿੱਚ ਪਏ ਮੀਂਹ ਅਤੇ ਗੜੇਮਾਰੀ ਕਾਰਨ ਕਿਸਾਨਾਂ ਨੂੰ ਮੁਆਵਜ਼ਾ ਨਾ ਮਿਲਣ ਦੇ ਕਰਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਦੇ ਹੋਏ ਕਿਹਾ ਗਿਆ ਹੈ ਕਿ ਹੁਣ ਵਿਰੋਧ ਆਮ ਆਦਮੀ ਪਾਰਟੀ ਦੇ ਆਗੂਆਂ ਦਾ ਵੀ ਸ਼ੁਰੂ ਹੋਵੇਗਾ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਵੱਡੀ ਕਾਲ ਦਿੱਤੀ ਗਈ ਹੈ। ਪੰਜ ਮਈ ਨੂੰ ਬਠਿੰਡਾ ਅਤੇ ਸੰਗਰੂਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਘਰ ਦੇ ਬਾਹਰ ਪੱਕਾ ਮੋਰਚਾ ਲਗਾਉਣ ਜਾ ਰਹੀ ਹੈ ਉਗਰਾਹਾਂ ਜਥੇਬੰਦੀ। ਬੀਤੇ ਦਿਨੀ ਹੋਈ ਗੜੇਮਾਰੀ ਤੇ ਭਾਰੀ ਮੀਂਹ ਦੇ ਕਾਰਨ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ ਸੀ, ਜਿਸ ਤੋਂ ਬਾਅਦ ਕਿਸਾਨ ਲਗਾਤਾਰ ਪੰਜਾਬ ਦੇ ਵਿੱਚ ਮੁਆਵਜ਼ੇ ਦੀ ਮੰਗ ਕਰ ਰਹੇ ਸੀ, ਪਰ ਮੁਆਵਜ਼ਾ ਨਾ ਮਿਲਣ ਦੇ ਕਾਰਨ ਹੁਣ ਕਿਸਾਨਾਂ ਦੇ ਵੱਲੋਂ ਧਰਨੇ ਦਾ ਰੁਖ ਅਪਣਾ ਲਿਆ ਗਿਆ ਹੈ। ਪੰਜ ਮਈ ਤੋਂ ਸੰਗਰੂਰ ਤੋਂ ਉਮੀਦਵਾਰ ਮੀਤ ਹੇਅਰ ਅਤੇ ਬਠਿੰਡਾ ਤੋਂ ਉਮੀਦਵਾਰ ਤੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਬਨਾਂ ਮੂਹਰੇ ਹੁਣ ਕਿਸਾਨ ਬੈਠਣ ਦੀਆਂ ਤਿਆਰੀਆਂ ਕਰ ਚੁੱਕੇ ਨੇ। ਪੰਜ ਮਈ ਨੂੰ ਕਿਸਾਨ ਪੱਕਾ ਮੋਰਚਾ ਲਗਾਉਣ ਜਾ ਰਹੇ ਨੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਦਾ ਕੀ ਕੁਝ ਕਹਿਣਾ, ਆਓ ਸੁਣਦੇ ਹਾਂ।
ਅੱਜ ਦੀ ਪ੍ਰੈਸ ਕਾਨਫਰੰਸ ਸਾਥੀਓ ਸਿਰਫ ਇਹ ਜਿਹੜੀ ਕਰ ਅਸੀਂ ਬਠਿੰਡੇ 'ਚ ਕਰ ਰਹੇ ਹਾਂ, ਇਹ ਪੰਜਾਬ ਸਰਕਾਰ ਨਾਲ ਜੁੜਵੀਆਂ ਮੰਗਾਂ ਦੇ ਆਧਾਰ 'ਤੇ ਅਸੀਂ ਜਿਹੜੀ ਇਹ ਮੰਗ ਕਰ ਰਹੇ ਹਾਂ ਪ੍ਰੈਸ ਕਾਨਫਰੰਸ। ਯਾਨੀ ਲੰਮੇ ਸਮੇਂ ਦੀਆਂ ਮੰਗਾਂ ਨੇ ਇਹ, ਜਿਹੜੀਆਂ ਅੱਜ ਦੀਆਂ ਮੰਗਾਂ ਨੇ ਬਹੁਤ ਚਿਰ ਤੋਂ ਲਟਕਦੀਆਂ ਨੇ, ਜਿਹਦੇ 'ਤੇ ਅਸੀਂ ਲਗਾਤਾਰ ਸੰਘਰਸ਼ ਕਰ ਰਹੇ ਹਾਂ। ਜਿਵੇਂ ਭਾਰਤਮਾਲਾ ਪ੍ਰੋਜੈਕਟ ਹੈ, ਗੜੇਮਾਰੀ ਹੈ, ਮੀਂਹ ਨਾਲ ਹੋਇਆ ਨੁਕਸਾਨ, ਫਸਲਾਂ ਦਾ ਨੁਕਸਾਨ, ਗੈਸ ਲਾਈਨ ਪਾਈਪ ਦਾ, ਘਰਾਂ ਦਾ ਨੁਕਸਾਨ ਹੋਇਆ ਹੋਇਆ ਹੈ। ਯਾਨੀ ਉਹ ਨੁਕਸਾਨ ਜਿਹੜੇ ਉਹ ਮਾਮਲੇ ਜਿਹੜੇ ਮਤਲਬ ਚੋਣ ਜਾਬਤੇ ਦੇ ਵਿੱਚ ਵੀ ਦਿੱਤੇ ਜਾ ਸਕਦੇ ਨੇ, ਜਿਹੜੇ ਵੰਡੇ ਜਾ ਸਕਦੇ ਨੇ, ਜਿਹੜੇ ਪਹਿਲਾਂ ਤੋਂ ਆਏ ਪਏ ਨੇ, ਯਾਨੀ ਸਰਕਾਰ ਉਹ 'ਤੇ ਟਾਲ ਮਟੋਲ ਕਰ ਰਹੀ ਹੈ। ਅਸੀਂ ਇਹਦੇ 'ਤੇ ਸੰਬੰਧ 'ਚ ਦੋ ਦਿਨ ਦਾ ਪੰਜ ਤਰੀਕ ਪੰਜ ਮਈ ਨੂੰ ਮੀਤ ਹੇਅਰ ਜਿਹੜਾ ਸੰਗਰੂਰ ਦਾ ਉਮੀਦਵਾਰ ਹੈ ਪਾਰਲੀਮੈਂਟ ਹਲਕੇ ਦਾ ਅਤੇ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਦੇ ਘਰਾਂ ਦੇ ਅੱਗੇ ਅਸੀਂ ਪੰਜ ਤਰੀਕ ਦੇ ਧਰਨੇ ਦਾ ਕੇ ਦਾ ਪ੍ਰੋਗਰਾਮ ਕੀਤਾ ਹੋਇਆ, ਉਹ ਅਸੀਂ ਕਰ ਰਹੇ ਹਾਂ। ਅਤੇ ਸਰਕਾਰ ਸਾਡੀਆਂ ਗੱਲਾਂ ਦੀ ਟਾਲ ਮਟੋਲ ਕਰ ਰਹੀ ਹੈ। ਸਿਤਮ ਦੀ ਗੱਲ ਇਹ ਹੈ ਵੀ ਕਈ ਥਾਵਾਂ 'ਤੇ ਤਾਂ ਜਿਹੜੀ ਮਾਮਲੇ ਆਏ ਪਏ ਨੇ ਗੜੇਮਾਰੀ ਦੇ, ਉਹ ਵੰਡੇ ਨਹੀਂ ਜਾ ਰਹੇ। ਕੱਲ੍ਹ ਹੀ ਸਾਡੀ ਸੰਗਰੂਰ ਡੀ ਸੀ ਨਾਲ ਮੀਟਿੰਗ ਹੋਈ ਹੈ, ਉਹ ਡੀ ਸੀ ਸਾਹਿਬ ਕਹਿ ਰਹੇ ਨੇ ਵੀ ਹਾਂ ਜੀ ਮਾਮਲਾ ਤਾਂ ਆਇਆ ਪਿਆ ਜੀ, ਇੱਕ ਕਰੋੜ ਪਲੱਸ ਕੁਛ ਪੈ ਮਾਮਲਾ ਅਤੇ ਕੁਛ ਪਿੰਡਾਂ ਦਾ ਮਾਮਲਾ ਉਹ ਵੰਡਣ ਵਾਲਾ। ਹੁਣ ਜਿਹੜਾ ਮਾਮਲਾ ਆਇਆ ਪਿਆ ਵੀ ਉਹ ਵੰਡਿਆ ਕਿਉਂ ਨਹੀਂ ਜਾ ਰਿਹਾ? ਤੁਸੀਂ ਹੈਰਾਨ ਹੋਵੋਗੇ ਵੀ ਗੈਸ ਲਾਈਨ ਪਾਈਪ ਦੇ ਮਾਮਲੇ ਦਿੱਤੇ ਨੇ ਕਿਸਾਨਾਂ ਨੂੰ ਇੱਕ ਜਗ੍ਹਾ 'ਤੇ ਦੋ ਲੱਖ ਰੁਪਈਆ ਪਰ ਏਕੜ ਦਾ, ਅਤੇ ਜਿੱਥੇ ਜਦੋਂ ਉਹ ਸੰਘਰਸ਼ ਕੀਤਾ ਉਹਨਾਂ ਦੇ ਉੱਤੇ ਤੇ ਕਿਸੇ ਜਗ੍ਹਾ 'ਤੇ ਚੌਵੀ ਲੱਖ ਰੁਪਈਆ ਪਰ ਏਕੜ ਦਾ ਮਾਮਲਾ ਦਿੱਤਾ। ਯਾਨੀ ਇਹ ਜਿਹੜੇ ਇੰਨੇ ਫਰਕ ਨੇ, ਜਿਹੜੀ ਮਤਲਬ ਭਗਵੰਤ ਮਾਨ ਸਰਕਾਰ ਇਹ ਕਹਿੰਦੀ ਸੀ ਵੀ ਯਾਰ ਮੈਂ ਤਾਂ ਗਰਦੌਰੀਆਂ ਤੋਂ ਪਹਿਲਾਂ ਹੀ ਦੇ ਦਿਆ ਕਰੂੰਗਾ, ਗਰਦੌਰੀਆਂ ਕਰਨ ਦੀ ਲੋੜ ਹੀ ਨਹੀਂ ਪੈਣੀ। ਸਾਨੂੰ ਐਂ ਜੱਚੀ ਗੱਲ ਵੀ ਇਹਦਾ ਮਤਲਬ ਗੱਲ ਫੋਕੀ ਹੈ ਵੀ ਕਿਸੇ ਗੱਲ ਦੀਆਂ ਗਰਦੌਰੀਆਂ ਕਰੇ ਤੋਂ ਬਗੈਰ ਤੁਹਾਨੂੰ ਕਿਵੇਂ ਪਤਾ ਲੱਗ ਗਿਆ ਵੀ ਨੁਕਸਾਨ ਦਾ ਮਾਮਲਾ ਕਿੱਥੇ ਕਿੱਥੇ ਹੋਇਆ, ਕਿਹਦਾ ਕਿਹਦਾ ਕਿੰਨਾ ਕਿੰਨਾ ਹੋਇਆ। ਯਾਨੀ ਉਹ ਮਾਮਲੇ ਵੀ ਜਿਹੜੇ ਦੇ ਰਹੇ ਨੇ ਉਹ ਵੀ ਨਾ ਮਾਤਰ ਨੇ। ਯਾਨੀ ਅਸੀਂ ਕਹਿੰਦੇ ਵੀ ਜਦੋਂ ਸੌ ਪਰਸੈਂਟ ਮਾਮਲਾ ਹੋ ਗਿਆ, ਫਰਜ਼ ਕਰ ਲਓ ਹੁਣ ਕਿਸੇ ਖੇਤ ਕਿਸਾਨ ਦੇ ਖੇਤ ਨੂੰ ਅੱਗ ਲੱਗ ਗਈ, ਅੱਗ ਲੱਗਣ ਤੇ ਸੌ ਪਰਸੈਂਟ ਮੁਆਵਜ਼ਾ ਮਿਲਣਾ ਚਾਹੀਦਾ, ਪਤਾ ਹੀ ਹੈ ਉਹਦਾ ਕੁਛ ਨਹੀਂ ਬਚਦਾ। ਉਹਦਾ ਤਾਂ ਫਸਲ ਤੋਂ ਬਿਨਾਂ ਉਹਦੇ ਦਰਖਤਾਂ ਦਾ ਨੁਕਸਾਨ ਤੇ ਹੋਰ ਨੁਕਸਾਨ ਵੀ ਕਿੰਨੇ ਹੋ ਜਾਂਦੇ ਨੇ ਨਾਲ। ਉੱਥੇ ਵੀ ਜਿਹੜੀ ਸੌ ਪਰਸੈਂਟ ਮੁਆਵਜ਼ਾ ਨਹੀਂ, ਉੱਥੇ ਵੀ ਕੀ ਹੈ, ਚੰਨੀ ਸਰਕਾਰ ਤੋਂ ਅਸੀਂ ਸਤਾਰਾਂ ਹਜ਼ਾਰ ਰੁਪਇਆ ਪਰ ਏਕੜ ਦਾ ਮੁਆਵਜ਼ਾ ਦਾ ਤੈਅ ਕਰਵਾਇਆ ਸੀ ਤੇ ਇਹ ਸਾਡੀ ਆਮ ਆਦਮੀ ਦੀ ਸਰਕਾਰ ਨੇ ਪੰਦਰਾਂ ਕਰ ਦਿੱਤਾ। ਪੰਦਰਾਂ ਤੋਂ ਵੀ ਯਾਨੀ ਫਿਰ ਇਹ ਸਾਢੇ ਸੱਤ ਸੁੱਤ ਤੇ ਆ ਗਏ, ਹੁਣ ਇਹ ਅਠਾਹਠ ਤੇ ਆ ਗਏ, ਹੁਣ ਚੁਰੰਜਾ ਤੇ ਖੜੇ ਆ। ਉਹ ਵੀ ਯਾਨੀ ਬਹੁਤ ਸਾਰੇ ਲੋਕ ਕਿਸਾਨਾਂ ਦਾ ਦਿੱਤੇ ਹੀ ਨਹੀਂ। ਉਦੋਂ ਹੈਰਾਨ ਕਰਨ ਵਾਲੀ ਗੱਲ ਤੁਸੀਂ ਸੁਣੋਗੇ ਹੋਰ ਵੀ, ਕਹਿੰਦੇ ਵੀ ਇਹ ਕੇਂਦਰ ਦੀ ਪਾਲਿਸੀ ਆ, ਕਿਸੇ ਦਾ ਜੇ ਵੀਹ ਕਿੱਲਿਆਂ ਦਾ ਨੁਕਸਾਨ ਹੋ ਗਿਆ, ਪੰਦਰਾਂ ਕਿੱਲਿਆਂ ਦਾ ਨੁਕਸਾਨ ਵੀ ਹੋ ਗਿਆ, ਤਾਂ ਸਿਰਫ ਉਹਨੂੰ ਪੰਜ ਕਿੱਲਿਆਂ ਦਾ ਹੀ ਮਿਲੂਗਾ। ਇਹ ਇਹ ਨੁਕਸਾਨ ਬਾਕੀ ਇਹਦਾ ਮਤਲਬ ਜਿਹੜਾ ਪੰਜ ਕਿੱਲਿਆਂ ਤੋਂ ਵੱਧ ਦਾ ਨੁਕਸਾਨ ਹੋ ਗਿਆ, ਕੋਈ ਦੁਨੀਆ ਦੇ ਵਿੱਚ ਹੈ ਹੀ ਜੀ ਰਵਾਇਤ ਵੀ ਵੱਧ ਦਾ ਨੁਕਸਾਨ ਦੀ ਫਿਰ ਜ਼ਿੰਮੇਵਾਰੀ ਕਿਹਦੀ ਹੈ ਬਈ, ਉਹ ਕੌਣ ਭਰੂ? ਜਿਹੜੇ ਕਿਸਾਨ ਨੇ ਵੀਹ ਕਿੱਲੇ ਲੈ ਕੇ ਠੇਕੇ ਤੇ ਜ਼ਮੀਨ ਦਾ ਅੱਸੀ ਹਜ਼ਾਰ ਰੁਪਏ ਨੂੰ ਠੇਕੇ ਦਾ ਮੁਆਵਜ਼ਾ ਦੇ ਤਾ ਪਹਿਲਾਂ, ਜੇ ਉਹਦਾ ਵੀ ਨੁਕਸਾਨ ਹੋ ਗਿਆ ਤਾਂ ਉਹਨੂੰ ਪੰਜ ਏਕੜ ਦੇ ਮੁਆਵਜ਼ੇ ਦਾ ਮਿਲੂਗਾ, ਉਹ ਵੀ ਚੁਰੰਜਾ ਸੌ, ਅਠਾਹਠ ਸੌ, ਸੱਤ ਹਜ਼ਾਰ ਤੱਕ। ਉਹਦਾ ਵੀ ਪਰਸੈਂਟੇਜ ਨਹੀਂ ਜਿਹੜਾ, ਯਾਨੀ ਖਰਚਾ ਵੀ ਨਹੀਂ ਮੁੜਦਾ। ਇਸ ਕਰਕੇ ਵਾਰ-ਵਾਰ ਕਹੀ ਜਾਂਦੇ ਨੇ ਕਿਸਾਨ ਭਾਈ ਕਿਸਾਨਾਂ ਸਿਰ ਕਰਜ਼ਾ ਕਿਵੇਂ ਚੜ੍ਹ ਗਿਆ, ਤੁਹਾਡੀਆਂ ਨੀਤੀਆਂ ਨੇ ਕਿਸਾਨ ਮਾਰੇ ਨੇ। ਆਹ ਸੰਘਰਸ਼ ਕਰ ਰਹੇ ਨੇ ਉਦਣ ਦੇ ਲਗਾਤਾਰ ਬੈਠੇ ਨੇ ਬਠਿੰਡੇ ਵਾਲੇ, ਕਿੰਨਾ ਚਿਰ ਡੀਸੀ ਦੇ ਆ ਜਿਹੜਾ ਬਠਿੰਡੇ ਡੀਸੀ ਦੇ ਦਫ਼ਤਰ ਦੇ ਵਿੱਚ, ਇਹ ਡੀਸੀ ਬਾਰੇ ਜਾਣਕਾਰੀ ਮਿਲੀ ਆ ਵੀ ਇਹ ਗੱਲ ਕਰਨ ਨੂੰ ਹੀ ਤਿਆਰ ਨਹੀਂ ਕਿਸੇ ਨਾਲ, ਮਾਂ ਦਾ ਪੁੱਤ। ਉਦੋਂ ਗੱਲ ਕਰਦੇ ਨੇ। ਹੁਣ ਜੇ ਇਹਨਾਂ ਨੂੰ ਪਹਿਲਾਂ ਘੇਰ ਲਈਏ ਤਾਂ ਤੁਸੀਂ ਸਵਾਲ ਕਰੋਗੇ ਜੀ ਪਹਿਲਾਂ ਪੁੱਛ ਲੈਂਦੇ, ਪੁੱਛ ਕੀ ਲੈਂਦੇ ਇਹਨਾਂ ਨੂੰ? ਜਾਣੀ ਹੁਣ ਇਹ ਜਦੋਂ ਆ ਆ ਅਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਕੱਲ੍ਹ ਨੂੰ ਤਾਂ ਇਹ ਸੁਣਨਗੇ ਗੱਲ ਸਾਡੀ, ਕਿਉਂਕਿ ਪ੍ਰੈਸ ਕਾਨਫਰੰਸ ਕਰਕੇ ਅਸੀਂ ਦਸਤਾਵੇਜ਼ ਦਾ ਧਰਨੇ ਲਾਉਣੇ ਪੰਜ ਤਰੀਕ ਨੂੰ। ਇਦੋਂ ਪਹਿਲਾਂ ਕਿਸੇ ਨੇ ਨਹੀਂ, ਜਾਂ ਟਾਲ ਮਟੋਲ ਮੀਤ ਹੇਅਰ ਨਾਲ ਦੋ ਮੀਟਿੰਗਾਂ ਹੋ ਗਈਆਂ, ਅਜੇ ਵੀ ਉਹ ਜਹਾਂਗੀਰ ਦਾ ਮਸਲਾ ਜਿਹੜਾ ਜ਼ਮੀਨ ਦਾ ਲਟਕਦਾ, ਉਹ ਕੁੜੀ ਮਾਲਕ ਹੈ, ਉਹ ਉਹਦੇ 'ਤੇ ਉਹ ਬਕਾਇਦਾ ਉਹਦੀ ਮਾਲਕੀ ਦੀ ਹੈ, ਉਹਦੇ ਸਟੇਅ ਲੱਗੀ ਹੋਈ ਹੈ। ਉਹ ਵਕੀਲ ਨੇ ਕਿਸੇ ਨੇ ਉਹਦੇ ਪੱਖ 'ਚ ਉਹ ਇਹ ਪੋਰਸ਼ਨ ਹੀ ਲੁਕੋ ਲਿਆ ਵੀ ਸਟੇਅ ਤਾਂ ਉਹ 'ਤੇ ਹੈ ਹੀ ਨਹੀਂ ਸੀ। ਦੋ ਹਜ਼ਾਰ ਬਾਰਾਂ ਦੀ ਸਟੇਅ ਹੈ ਤੇ ਦੋ ਹਜ਼ਾਰ ਮਾਲਕ ਦੇ ਵਿੱਚ ਆਪੋਜੀਸ਼ਨ ਪਾਰਟੀ ਨੂੰ ਮਾਲਕ ਬਣਾਇਆ ਹੋਇਆ। ਯਾਨੀ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਨੇ, ਜਿਹਦੇ 'ਚ ਐਂ ਕਹਿੰਦੇ ਨੇ ਪੰਦਰਾਂ ਦਿਨਾਂ 'ਚ ਹੱਲ ਕਰ ਦਾਂਗੇ, ਹਫ਼ਤੇ 'ਚ ਹੱਲ ਕਰ ਦਾਂਗੇ, ਉਹਨਾਂ ਵੱਲ ਧਿਆਨ ਹੀ ਨਹੀਂ ਦਿੱਤਾ ਜਾ ਰਿਹਾ। ਸਗੋਂ ਇਹ ਕਹਿ ਰਹੇ ਨੇ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਲਾਂਗੇ। ਜਿੱਤਣ ਜਿੱਤੋਗੇ ਕਿਹਨਾਂ ਦੇ ਸਿਰ 'ਤੇ ਬਈ, ਆਓਗੇ ਕਿਹਨਾਂ ਦੇ ਕੋਲੇ? ਸਾਨੂੰ ਕਿਹਾ ਜਾਂਦਾ ਵੀ ਤੁਸੀਂ ਲੋਕ ਤਾਂ ਵੋਟਾਂ ਲੜ ਰਹੇ ਨੇ, ਤੁਸੀਂ ਧਰਨੇ ਲਾ ਰਹੇ ਹੋ। ਸਾਡਾ ਤਾਂ ਕੰਮ ਹੀ ਸਾਨੂੰ ਤਾਂ ਜੇ ਇਹਨਾਂ ਦੀ ਰੁੱਤ ਹੈ ਹੁਣ ਲੋਕਾਂ ਨੂੰ ਗੁੰਮਰਾਹ ਕਰਕੇ ਝੂਠ ਬੋਲ ਕੇ ਤੁਸੀਂ ਵੋਟਾਂ ਲੈ ਕੇ ਕੁਰਸੀ ਹਾਸਲ ਕਰਨ ਦੀ ਤੁਹਾਡੀ ਮੌਸਮ ਹੈ, ਤਾਂ ਸਾਡਾ ਵੀ ਇਹੀ ਤੁਹਾਡੀ ਕਮਜ਼ੋਰੀ ਨੂੰ ਬੁੱਝਦਿਆਂ ਹੋਇਆਂ ਤੁਹਾਡੇ ਤੇ ਐਕਸ਼ਨ ਕਰਕੇ ਆਪਦੀਆਂ ਮੰਗਾਂ ਤੁਹਾਡੇ ਧੌਣ ਤੇ ਗੋਡਾ ਧਰ ਕੇ ਕਿਉਂ ਨਾ ਮਨਵਾਈਏ? ਸਾਡਾ ਕਿਹੜਾ ਅਧਿਕਾਰ ਨਹੀਂ? ਭਗਵੰਤ ਮਾਨ ਹੀ ਕਹਿੰਦਾ ਹੁੰਦਾ ਨਾ, ਸੱਥਾਂ 'ਚ ਆਇਆਂ ਨੂੰ ਸਵਾਲ ਪੁੱਛੋ, ਸੱਤਾਂ ਨੂੰ ਸਵਾਲ ਪੁੱਛਦੇ ਹਾਂ, ਸੱਥਾਂ 'ਚ ਆਇਆਂ ਨੂੰ ਤੁਹਾਡੇ ਘਰੇ ਜਾ ਕੇ ਸਵਾਲ ਪੁੱਛਣ ਲੱਗ ਰਹੇ ਹਾਂ ਤੁਹਾਨੂੰ ਅਸੀਂ। ਦੱਸੋ ਆਹ ਮਾਮਲਾ ਕੌਣ ਦੇਊਗਾ, ਆਹ ਗੱਲਾਂ ਦੇ ਜਵਾਬ ਕੌਣ ਦੇਊਗਾ, ਭੇਡ ਦਾ, ਬੱਕਰੀ ਦਾ, ਮਰੇ ਦਾ ਪੈਸਾ ਕੌਣ ਦੇਊਗਾ, ਗੜੇਮਾਰੀ ਦਾ ਨੁਕਸਾਨ ਕੌਣ ਦੇਊਗਾ, ਅੱਗ ਨਾਲ ਸੜੀ ਫਸਲ ਦਾ ਨੁਕਸਾਨ ਕੌਣ ਦੇਊਗਾ, ਇਹਦੇ ਜ਼ਿੰਮੇਵਾਰ ਕੌਣ ਨੇ? ਤੁਸੀਂ ਕਹਿੰਦੇ ਹੋ ਮੈਂ ਕਿਸਾਨਾਂ ਦਾ ਪੁੱਤ ਹਾਂ, ਮੈਂ ਤਾਂ ਇੰਜਣ ਦੇ ਸਲੈਂਸਰ ਮੂਹਰੇ ਮੰਜੀ ਡਾਹ ਕੇ ਬਹਿੰਦਾ ਹੁੰਦਾ ਸੀ। ਜੇ ਤੈਨੂੰ ਇੰਨਾ ਗੱਲਾਂ ਦਾ ਪਤਾ ਹੈ ਵੀ ਕਿਸਾਨ ਐਨੇ ਸੰਕਟ ਦੇ ਨਾਲ, ਤੈਨੂੰ ਇਸ ਗੱਲ ਦਾ ਵੀ ਪਤਾ ਵੀ ਉਹਨਾਂ ਦੇ ਘਰੇ ਰੋਟੀ ਪੱਕਦੀ ਹੋਣੀ ਜਿਹਦੀ ਸਾਰੀ ਦੀ ਸਾਰੀ ਫਸਲ ਅੱਗ ਨਾਲ ਮੱਚ ਗਈ, ਉਹਨਾਂ ਘਰਾਂ ਦੇ ਰੋਟੀ ਪੱਕਦੀ ਹੋਣੀ ਜਿਨ੍ਹਾਂ ਦੀ ਗੜਿਆਂ ਨੇ ਮਾਰਤੀ, ਜਿਹੜੀ ਕੱਲ੍ਹ ਨੂੰ ਆ ਜਾਣੀ ਸੀ ਘਰਾਂ ਘਰਾਂ ਦੇ ਵਿੱਚ। ਤੁਸੀਂ ਉਹਨਾਂ ਦੇ ਨੁਕਸਾਨ ਨਾਲ ਉਹਨਾਂ ਗਰੀਬਾਂ ਦਾ ਭਲਾ ਕੀ ਹਾਲ ਹੋਊ ਜਿਨ੍ਹਾਂ ਦੇ ਖੋਲੇ ਢਹਿ ਗਏ, ਜਿਨ੍ਹਾਂ ਦੇ ਛੱਤ ਨਹੀਂ ਹੈ ਸਿਰ ਤੇ ਬਹਿਣ ਨੂੰ, ਜਿਨ੍ਹਾਂ ਦੇ ਘਰ ਢਹਿ ਗਏ, ਸਾਰੇ ਦੇ ਸਾਰੇ ਮਕਾਨ ਢਹਿ ਗਏ, ਉਹਨਾਂ ਦਾ ਦੱਸੋ ਕੀ ਹੈ? ਇਸ ਕਰਕੇ ਅਸੀਂ ਇਹ ਸਰਕਾਰ ਨੂੰ ਕੰਨ ਕਰਾਉਣਾ ਚਾਹੁੰਦੇ ਹਾਂ, ਤੁਹਾਡੇ ਜ਼ਰੀਏ ਅਸੀਂ ਸਰਕਾਰ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ, ਜਾਂ ਇਹ ਮਸਲੇ ਦਾ ਹੱਲ ਕਰ ਦਿਓ ਜਾਂ ਫਿਰ ਇਸ ਇਸ ਸਮੱਸਿਆ ਵਾਸਤੇ ਸਾਡੇ ਅੰਦੋਲਨ ਦੇ ਸਾਹਮਣਾ ਕਰਨ ਵਾਸਤੇ ਤੁਸੀਂ ਤਿਆਰ ਰਹੋ। ਤੇ ਅਸੀਂ ਪੰਜ ਤਰੀਕ ਤੋਂ ਇਹ ਦੋਨੇ ਪ੍ਰੋਗਰਾਮ ਕਰਨ ਨੂੰ ਤਿਆਰ ਹਾਂ। ਖੁੱਡੀਆਂ ਦੇ ਵੀ ਲਾਵਾਂਗੇ, ਗੁਰਮੀਤ ਖੁੱਡੀਆਂ ਦੇ ਵੀ ਤੇ ਮੀਤ ਹੇਅਰ ਦੇ ਵੀ ਪੰਜ ਨੂੰ ਧਰਨਾ ਲਾਵਾਂਗੇ, ਤੇ ਇਹਦਾ ਨਫਾ ਨੁਕਸਾਨ ਜਿਹੜਾ ਉਹਦੀ ਜ਼ਿੰਮੇਵਾਰੀ ਸਰਕਾਰ ਦੀ।
ਜਥੇਬੰਦੀ ਵੱਲੋਂ ਸਪਸ਼ਟ ਕਿਹਾ ਜਾ ਰਿਹਾ ਵੀ ਤੁਸੀਂ ਹੁਣ ਆਮ ਆਮ ਆਦਮੀ ਪਾਰਟੀ ਦਾ ਖੁੱਲ੍ਹ ਕੇ ਵਿਰੋਧ ਕਰੋ।
ਇਹ ਤਾਂ ਕਰ ਲਓ ਤੁਸੀਂ, ਰਹਿ ਗਈ ਜਿਹੜੀ ਕਰਾ ਇੱਕ ਮਿੰਟ ਜੀ, ਬਾਅਦ 'ਚ ਕਰ ਲਓ ਸਵਾਲ, ਇਹ ਤਾਂ ਕਰ ਲੈਣ ਜੀ, ਕੋਈ ਰਹਿ ਗਈ ਹੋਊ ਤਾਂ।
ਅੱਛਾ, ਪਹਿਲਾਂ ਕਰ ਲਈ ਫਿਰ ਸਵਾਲ। ਹਾਂਜੀ।
ਥੋੜਾ ਜਿਹਾ ਜਿਹੜਾ ਇਹ ਜ਼ਿਕਰ ਕਰਨ ਤੋਂ ਪਹਿਲਾਂ ਤੁਹਾਡਾ ਸਭਨਾਂ ਦਾ ਧੰਨਵਾਦ ਕਰਦਾ ਮੈਂ, ਜਿੰਨਾ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਤੁਸੀਂ ਕਾਫੀ ਇੱਕ ਸਾਲ ਹੀ ਰੁੱਤ ਦੇ ਵਿੱਚ ਪਹੁੰਚੇ ਹੋ, ਕਿਉਂਕਿ ਇਹ ਮੰਗਾਂ ਮਸਲੇ ਲੰਮੇ ਨਾ। ਜੇ ਗੈਸ ਪਾਈਪਲਾਈਨ ਦੀ ਗੱਲ ਕਰਨੀ ਹੋਵੇ ਤਾਂ ਸਾਲ ਭਰ ਦਾ ਹੋ ਗਿਆ, ਇਹਨੂੰ ਸਾਲ ਭਰ ਸਮਝੌਤਾ ਹੋਏ ਨੂੰ ਹੋ ਗਿਆ। ਆਈਂ ਗੜੇਮਾਰੀ ਹੈ ਜਿਹੜੀ ਪਹਿਲੀ ਗੜੇਮਾਰੀ ਦੋ ਮਾਰਚ ਨੂੰ ਹੋਈ ਹੈ, ਅਸੀਂ ਦੋ ਮਾਰਚ ਤੋਂ ਬਾਅਦ ਹੀ ਹਰਕਤ 'ਚ ਆ ਗਏ ਹਾਂ। ਪੰਜ ਤਰੀਕ ਨੂੰ ਡੀ ਸੀ ਨੂੰ ਮੰਗ ਪੱਤਰ ਦਿੱਤਾ। ਆਈਂ ਅੱਗ ਲੱਗ ਗਈ, ਪਸ਼ੂਆਂ ਦਾ ਨੁਕਸਾਨ ਹੈ। ਗੁਰਮੀਤ ਖੁੱਡੀਆਂ ਜੀ ਜਿਹੜੇ ਇੱਥੋਂ ਲੋਕ ਸਭਾ ਤੋਂ ਐਮ ਪੀ ਦੀ ਚੋਣ ਵੀ ਲੜ ਰਹੇ ਹੈ ਬਠਿੰਡੇ ਦੀ, ਤੇ ਉਹ ਪਿੰਡ ਜਾ ਕੇ ਆਏ ਆ, ਪਰ ਹਾਲੇ ਤੱਕ ਇਕੱਲੇ ਫੋਕੇ ਬਿਆਨਾਂ ਤੋਂ ਬਿਨਾਂ ਕੁਛ ਨਹੀਂ। ਇਸ ਤੋਂ ਇਲਾਵਾ ਅਸੀਂ ਚਾਰ ਤਰੀਕ ਤੋਂ ਲੈ ਕੇ ਪੱਚੀ ਤਰੀਕ ਤੱਕ ਡੀ ਸੀ ਦਫ਼ਤਰ ਅੱਗੇ ਬੈਠੇ ਹਾਂ, ਬੂਥ ਬੂਥ ਦੁਹਾਈ ਕਰੀ ਗਏ ਇਹਨਾਂ ਦੇ। ਇਹਨਾਂ ਦਿਨਾਂ ਦੌਰਾਨ ਸਾਰੇ ਲਗਭਗ ਐਮ ਐਲ ਏ ਸਾਹਿਬਾਂ ਨਾਲ ਤੇ ਖੁੱਡੀਆਂ ਸਾਹਿਬਾਂ ਨਾਲ ਚਾਰ ਮੀਟਿੰਗਾਂ ਹੋ ਗਈਆਂ। ਚਾਰੇ ਮੀਟਿੰਗਾਂ ਦੇ ਵਿੱਚ ਤੁਰੰਤ ਫੋਨ ਚੱਕਦੇ ਆ, ਡੀ ਸੀ ਸਾਹਿਬ ਨੂੰ ਕਹਿੰਦੇ ਆ ਇਹਦਾ ਮਸਲਾ ਹੱਲ ਕਰੋ, ਪਰ ਬਾਅਦ ਦੇ ਵਿੱਚ ਪਰਨਾਲਾ ਜਿਹੜਾ ਕਹਿੰਦੇ ਹੁੰਦੇ ਉੱਥੇ ਦਾ ਉੱਥੇ ਰਹਿੰਦਾ ਹੈ। ਕਿਉਂਕਿ ਅਸੀਂ ਤਾਂ ਇਹਨੂੰ ਐਂ ਲੈਂਦੇ ਹਾਂ ਵੀ ਅਸਲ ਵਿੱਚ ਖੇਤੀਬਾੜੀ ਮੰਤਰੀ ਹੈ, ਕੈਬਨਿਟ ਮੰਤਰੀ ਹੈ, ਆਈ ਮੀਤ ਹੇਅਰ ਦਾ ਜ਼ਿਕਰ ਕੀਤਾ ਇਹਨਾਂ ਨੇ, ਜੇ ਉਹ ਤੁਰੰਤ ਭਲਾ ਕਿਸੇ ਅਫਸਰ ਨੂੰ ਫੋਨ ਕਰਦੇ ਆ, ਉਹ ਅਫਸਰ ਜੇ ਫੋਨ ਤੇ ਉਹ 'ਤੇ ਕੋਈ ਅਮਲ ਹੀ ਨਹੀਂ ਹੋ ਰਿਹਾ, ਇਹਦਾ ਮਤਲਬ ਇਹ ਬਣਦਾ ਵੀ ਸਾਡੇ ਮੂੰਹ 'ਤੇ ਫੋਨ ਉੱਧਰਲਾ ਕਰ ਦਿੰਦੇ ਆ ਤੇ ਮਗਰੋਂ ਅਸਲੀ ਫੋਨ ਕਰਦੇ ਆ ਉਹਨਾਂ ਨੂੰ ਵੀ ਨਹੀਂ ਇਹਨਾਂ ਦੀ ਸੁਣਨੀ ਨਹੀਂ। ਐਸ ਕਰਕੇ ਅਸੀਂ ਜਿੱਥੇ ਤੁਸੀਂ ਸਵਾਲ ਵੀ ਕਰ ਰਹੇ ਸੀ ਵੀ ਅਸੀਂ ਪੰਜ ਤਰੀਕ ਤੋਂ ਉਹਨਾਂ ਦੇ ਦੋਨਾਂ ਕੈਬਨਿਟ ਮੰਤਰੀਆਂ ਦੇ ਘਰਾਂ ਅੱਗੇ ਤਾਂ ਬੈਠਣਾ ਹੀ ਬੈਠਣਾ, ਤੇ ਨਾਲ ਹੀ ਅਸੀਂ ਉਸੇ ਦਿਨ ਤੋਂ ਪੰਜ ਤਰੀਕ ਤੋਂ ਲੈ ਕੇ ਇਹਨਾਂ ਦੇ ਪਿੰਡਾਂ ਦੇ ਵਿੱਚ ਜਿਹੜਾ ਸਖਤ ਵਿਰੋਧ ਕਰਨ ਦਾ ਫੈਸਲਾ ਹੈ, ਕਿਉਂਕਿ ਪਹਿਲਾਂ ਐਸ ਕੇ ਐਮ ਦਾ ਸੱਦਾ ਆਇਆ ਹੋਇਆ, ਅਸੀਂ ਭਾਜਪਾ ਦਾ ਡਟ ਕੇ ਵਿਰੋਧ ਕਰਦੇ ਹਾਂ ਸਾਰੀਆਂ ਜਥੇਬੰਦੀਆਂ ਦੇ ਵੱਲੋਂ ਹੈ, ਪਰ ਅਸੀਂ ਇਹ ਦੋਨੇ ਹਲਕਿਆਂ ਦੇ ਵਿੱਚ, ਉੱਧਰ ਸੰਗਰੂਰ ਲੋਕ ਸਭਾ ਹਲਕਾ, ਇੱਧਰ ਬਠਿੰਡਾ ਦੇ ਲੋਕ ਸਭਾ ਹਲਕਾ ਹੈ, ਦੋਨਾਂ ਹਲਕਿਆਂ ਦੇ ਵਿੱਚ ਇਹਨਾਂ ਦਾ ਕੋਈ ਵੀ ਉਮੀਦਵਾਰ ਜਾਊਗਾ, ਚਾਹੇ ਵੋਟਾਂ ਮੰਗਣ ਵਾਲਾ ਇਹਨਾਂ ਦਾ ਕੋਈ ਸਪੋਰਟਰ ਜਾਊਗਾ, ਅਸੀਂ ਉਹਨਾਂ ਦਾ ਡਟ ਕੇ ਪਿੰਡਾਂ ਦੇ ਵਿੱਚ ਵੀ ਡਟਵਾਂ ਵਿਰੋਧ ਕਰਾਂਗੇ। ਇਹ ਅਸੀਂ ਪਹਿਲਾਂ ਕਹਿ ਚੁੱਕੇ ਹਾਂ। ਤੇ ਹਾਲਤ ਇਹ ਹੈ ਵੀ ਪਰਸੋਂ ਦੀ ਗੱਲ ਹੀ ਹੈ, ਪਰਸੋਂ ਬੀਬਾ ਬਲਜਿੰਦਰ ਕੌਰ, ਜਿਹੜਾ ਇਹਨਾਂ ਦੀ ਕੈਬਨਿਟ ਦਾ ਦਰਜਾ ਵੀ ਦਿੱਤਾ ਹੋਇਆ ਉਹਨਾਂ ਨੂੰ, ਉਹਨਾਂ ਨੇ ਸਾਡੇ ਨਾਲ ਗੱਲ ਕੀਤੀ, ਤੁਰੰਤ ਡੀਸੀ ਨੂੰ ਕਿਹਾ ਵੀ ਇਹਦਾ ਹੱਲ ਕਰੋ। ਸਗੋਂ ਉਲਟਾ ਡੀਸੀ ਫੋਨ ਔਨ ਕਰਕੇ ਕਹਿੰਦਾ ਤੁਸੀਂ ਵਿੱਚ ਹੀ ਸੀਗੇ। ਸਾਡਾ ਆਗੂ ਜਿਹੜਾ ਉਸ ਖਾਸ ਕਰਕੇ ਗੈਸ ਪਾਈਪਲਾਈਨ ਦਾ ਮਾਮਲੇ ਨੂੰ ਹੈਂਡਲ ਕਰ ਰਿਹਾ ਹੈ, ਜਗਦੇਵ ਜੋਗੇ ਵਾਲਾ, ਉਹਨੇ ਕਿਹਾ ਵੀ ਮੈਨੂੰ ਸਾਰੀ ਕਹਾਣੀ ਦਾ ਪਤਾ ਹੈ, ਡੀਸੀ ਝੂਠ ਮਾਰ ਰਿਹਾ ਹੈ, ਕਹਿੰਦਾ ਇਹ ਤਾਂ ਮੀਟਿੰਗ 'ਚ ਹੀ ਨਹੀਂ ਆਇਆ, ਉਸੇ ਸ਼ਿੰਗਾਰਾ ਮਾਨ ਸੀਗਾ ਮੀਟਿੰਗ 'ਚ। ਵੀ ਜੇ ਸ਼ਿੰਗਾਰਾ ਮਾਨ ਸੀਗਾ ਫਿਰ ਕੀ ਤੁਸੀਂ ਮਸਲਾ ਹੱਲ ਕਰਤਾ? ਤੁਰਤ ਸੱਦ ਲਿਆ, ਤੁਰਤ ਸੱਦ ਕੇ ਬਾਹਰ 'ਚ ਬਹਿ ਕੇ ਸਾਰਾ ਦਿਨ ਬਹਿ ਕੇ ਮੁੜ ਗਏ। ਇਹ ਬੀਬਾ ਜੀ ਵੀ ਸੁਣ ਰਹੇ ਹੋਣਗੇ, ਜਾਂ ਮੈਂ ਕਹੂੰਗਾ ਤੁਹਾਡੇ ਜਿਵੇਂ ਕਹਿੰਦੇ ਵੀ ਭਾਈ ਆ ਕਹਿੰਦੇ ਹੁੰਦੇ ਤੁਸੀਂ ਵੀ ਸ਼ੇਅਰ ਕਰਕੇ ਬੀਬਾ ਜੀ ਤੱਕ ਪਹੁੰਚਾ ਦਿਓ ਗੱਲਾਂ, ਵੀ ਕੱਲ੍ਹ ਵੀ ਸਾਰਾ ਦਿਨ ਸਾਡੇ ਨੁਮਾਇੰਦੇ ਡੀਸੀ ਦਫ਼ਤਰ ਦੇ ਬਾਹਰ 'ਚ ਬਹਿ ਕੇ ਮੁੜ ਕੇ, ਡੀਸੀ ਅੰਦਰ ਬੈਠਾ ਹੈ, ਅੰਦਰ ਬੈਠੇ ਨੇ, ਉਹਨੇ ਕੋਈ ਮੁਨਾਸਬ ਨਹੀਂ ਸਮਝਿਆ ਵੀ ਉਹਨਾਂ ਨੂੰ ਗੱਲ ਕਰ ਲਈਏ। ਉੱਧਰੋਂ ਐਮਐਲਏ ਸਾਹਿਬ ਦਾ ਐਂ ਕਹਿ ਲਈਏ ਮੰਤਰੀ ਸਾਹਿਬ ਦਾ ਫੋਨ ਆਇਆ ਹੋਇਆ, ਇਹ ਫੋਨ ਨੂੰ ਕਿਵੇਂ ਲੱਜਣਾ? ਇਸ ਕਰਕੇ ਸਰਕਾਰ ਇਹਦਾ ਮਤਲਬ ਜਾਣਬੁੱਝ ਕੇ ਸਾਡੇ ਮੰਗਾਂ ਮਸਲਿਆਂ ਨੂੰ ਅਣਗੌਲਿਆ ਕਰ ਰਹੀ ਹੈ, ਕਿਉਂਕਿ ਇਹਦੇ ਪਿੱਛੇ ਉਹਨਾਂ ਦੀ ਚਾਲ ਇਹ ਹੈ ਵੀ ਅਸਲ ਵਿੱਚ ਇਹ ਰੌਲਾ ਸਹੇ ਦਾ ਨਹੀਂ, ਰੌਲਾ ਪਹੇ ਦਾ। ਉਹ ਗੱਲਾਂ ਵੱਡੀਆਂ ਵੀ ਅੱਜ ਇਹਨਾਂ ਦੀਆਂ ਗੱਲਾਂ ਬਹੁਤ ਛੋਟੀਆਂ, ਇਹ ਮਸਲੇ ਹੱਲ ਹੋਣ ਵਾਲੇ ਆ। ਮੁਆਵਜ਼ੇ ਦਾ ਮਸਲਾ ਪਾਲਿਸੀ ਬਣੀ ਹੋਈ ਹੈ, ਜਿਵੇਂ ਪ੍ਰਧਾਨ ਜੀ ਨੇ ਕਿਹਾ ਸੌ ਪਰਸੈਂਟ, ਸੌ ਪਰਸੈਂਟ ਨੂੰ ਵੀ ਉਹ ਤਾਂ ਪੰਦਰਾਂ ਹਜ਼ਾਰ 'ਚ ਹੀ ਪਾਉਂਦੇ ਆ, ਊਂ ਤਾਂ ਸੌ ਪਰਸੈਂਟ ਦਾ ਮਾਮਲਾ ਸੀ। ਅੱਗ ਵਾਲੇ ਮਾਮਲੇ 'ਤੇ ਸਾਰਾ ਦਿਨ ਤਹਿਸੀਲਦਾਰ ਹੈ, ਪੁਲਿਸ ਪ੍ਰਸ਼ਾਸਨ, ਉਹਦੇ ਨਾਲ ਸਾਰਾ ਦਿਨ ਮੀਟਿੰਗਾਂ ਚੱਲੀ ਗਈਆਂ। ਅਸੀਂ ਕਿਹਾ ਵੀ ਇਹ ਤਾਂ ਐਕਸੀਡੈਂਟ ਦਾ ਮਾਮਲਾ ਹੈ, ਇਹ 'ਤੇ ਚਾਹੇ ਪਰਚਾ ਕਰੋ ਤੁਸੀਂ, ਜਦੋਂ ਕਿ ਇੱਥੋਂ ਦਾ ਕਾਨੂੰਨ ਇਹ ਕਹਿੰਦਾ ਹੈ ਵੀ ਦਸ ਰੁਪਈਆਂ ਤੋਂ ਵੱਧ ਵੀ ਜੇ ਕੋਈ ਅੱਗ ਅੱਗ ਦੇ ਨਾਲ ਨੁਕਸਾਨ ਹੋ ਗਿਆ, ਅਸੀਂ ਵਕੀਲਾਂ ਦੀਆਂ ਰਾਇਆਂ ਲਾਈਆਂ ਵੀ ਉਹਦੇ 'ਤੇ ਤੁਰੰਤ ਚਾਰ ਸੌ ਪੈਂਤੀ ਧਾਰਾ ਲਾ ਕੇ ਪਰਚਾ ਦਰਜ ਹੋਣਾ ਚਾਹੀਦਾ ਉਸ ਮਹਿਕਮੇ 'ਤੇ ਜਿਹਦੀ ਵੀ ਅਣਗਹਿਲੀ ਹੈ। ਹੁਣ ਸਿੱਧੀ ਅਣਗਹਿਲੀ ਬਿਜਲੀ ਬੋਰਡ ਦੀ ਆ ਗਈ, ਕਾਰਪੋਰੇਸ਼ਨ ਦੀ, ਉਹ 'ਤੇ ਪਰਚਾ ਦਰਜ ਕਰਨ ਨੂੰ ਤਿਆਰ ਨਹੀਂ। ਉਲਟਾ ਕਹਿੰਦੇ ਜੇ ਬਿਜਲੀ ਬੋਰਡ 'ਤੇ ਪਰਚਾ ਦਰਜ ਕਰਤਾ ਨਾ, ਇੱਥੇ ਤਾਂ ਬੂ ਦੁਹਾਈ ਮੱਚ ਜੂ। ਵੀ ਜਿਹਦੇ ਸਾਰੇ ਅਰਮਾਨ ਮੱਚ ਗਏ, ਸੁਪਨੇ ਮੱਚ ਗਏ, ਉਹ ਕੀ ਕਰੂ ਕਿਸਾਨ, ਉਹਦੇ ਬਾਰੇ ਕੋਈ ਖਿਆਲ ਨਹੀਂ। ਸੋ ਇਸ ਕਰਕੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਸਾਡੇ ਲੋਕਾਂ ਨੇ ਬਹੁਤ ਵੱਡੀਆਂ ਉਮੀਦਾਂ ਉਮੀਦਾਂ ਆਸਾਂ ਲਾਈਆਂ ਸੀਗੀਆਂ ਤੇ ਵੱਡੀ ਜਿੱਤ ਉਹਨਾਂ ਦੀ ਝੋਲੀ 'ਚ ਪਾਈ ਸੀ ਬਾਨਵੇਂ ਸੀਟਾਂ ਦੇ ਕੇ, ਅੱਜ ਉਹਨਾਂ ਨੇ ਸਾਰਾ ਉਹ ਗੱਲ ਨੂੰ ਸੱਚੀ ਕਹਾਤਾ, ਕਿਉਂਕਿ ਅਸੀਂ ਤਾਂ ਸਾਡੀ ਜਥੇਬੰਦੀ ਨੇ ਤਾਂ ਪਹਿਲਾਂ ਕਹਿਤਾ ਸੀ ਚੋਣਾਂ ਤੋਂ ਵੀ ਇਹ ਦੂਜਿਆਂ ਨੂੰ ਚੰਗੇ ਕਹਾ ਦੇਣਗੇ, ਅੱਜ ਉਹ ਦੂਜਿਆਂ ਨੂੰ ਚੰਗੇ ਕਹਾਉਣ ਲੱਗੇ ਹੋਏ ਆ। ਸੋ ਇਸ ਕਰਕੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ, ਠੀਕ ਹੈ ਹਜੇ ਸਾਡੀ ਤਾਕਤ ਉਹਨਾਂ ਦੇ ਮੁਕਾਬਲੇ ਘੱਟ ਹੋਊ, ਉਹਨਾਂ ਨੂੰ ਮਾਣ ਹੋਊ, ਕਿਉਂਕਿ ਸੱਤਾ 'ਚ ਜਿਹੜਾ ਵੀ ਬੰਦਾ ਆ ਜਾਂਦਾ ਉਹਨਾਂ ਨੂੰ ਮਾਣ ਹੁੰਦਾ ਹੀ ਹੈ, ਸੱਤਾ ਦਾ ਨਸ਼ਾ ਹੀ ਇਹੋ ਜਿਹਾ। ਪਰ ਕੋਈ ਗੱਲ ਨਹੀਂ, ਦੇਖਾਂਗੇ ਦੋ ਹੱਥ ਇਹਨਾਂ ਦੇ ਨਾਲ ਪਿੰਡਾਂ ਦੇ ਵਿੱਚ ਵੀ ਡਟਵਾਂ ਵਿਰੋਧ ਹੋਊਗਾ।
ਘਿਰਾਓ ਦੋਨਾਂ ਦਾ ਕਰੋਗੇ ਕਿ ਪੂਰੇ ਪੰਜਾਬ ਦੇ ਅੰਦਰ ਕਰੋਗੇ?
ਦੋ ਦਾ ਇੱਕ ਵਾਰੀ ਦੋ ਦਾ, ਜੇ ਨਹੀਂ ਸੁਣਦੇ ਫਿਰ ਅਗਲਾ ਸੋਚਿਆ ਜਾਊ ਸੂਬਾ ਕਮੇਟੀ ਬੈਠੀ ਹੈ ਹੁਣ,
ਘਿਰਾਓ ਘਿਰਾਓ ਨਹੀਂ ਹੈਗਾ ਨਾਲੇ ਧਰਨਾ, ਕਿਹੜਾ ਧਰਨਾ।
ਘਿਰਾਓ ਨਹੀਂ, ਧਰਨਾ।
ਨਾਲੇ ਘਰਾਓ ਨਹੀਂ।
ਪਿੰਡਾਂ ਪਿੰਡਾਂ 'ਚ
ਅਸੀਂ ਕੇਰਾਂ ਸਧਾਰਨ ਧਰਨਾ ਲਾਵਾਂਗੇ। ਧਰਨਾ ਲਾਉਣ ਦਾ ਮਤਲਬ ਅਸੀਂ ਬਾਹਰ 'ਚ ਬਹਿ ਗਏ, ਜਿੱਧਰ ਨਿਕਲਣਗੇ ਅਸੀਂ ਉਹਨਾਂ ਦਾ ਮਗਰਾ ਵੀ ਕਰਿਆ ਕਰਾਂਗੇ ਪਿੰਡਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਕਿਉਂਕਿ ਸਾਡਾ ਤਾਂ ਅਸੀਂ ਸੱਥਾਂ ਨੂੰ ਅਖਾੜਾ ਬਣਾਉਣਾ ਹੈ, ਸਾਡਾ ਮਤਲਬ ਇਹ ਹੈਗਾ। ਉੱਥੇ ਵੀ ਸੁਣਵਾਈ, ਅਗਲਾ ਕਹਿੰਦਾ ਬਾਹਰ 'ਚ ਬੈਠੇ ਆ, ਤੇ ਨਾਲ ਉਹ ਲੋਕ ਜਿਹੜੇ ਸਾਨੂੰ ਕਦੇ ਅਸੀਂ ਸੜਕਾਂ 'ਤੇ ਜਾਂਦੇ ਹਾਂ, ਜਦੋਂ ਰੇਲਾਂ 'ਤੇ ਜਾਂਦੇ ਹਾਂ, ਜਿਹੜੇ ਕਹਿੰਦੇ ਹੁੰਦੇ ਆ ਵੀ ਇਹ ਯਾਰ ਹੁਣ ਲੋਕ ਪਰੇਸ਼ਾਨ ਹੁੰਦੇ ਆ, ਤੁਸੀਂ ਉਹਨਾਂ ਦੇ ਬਾਰਾਂ 'ਚ ਜਾਓ, ਹੁਣ ਅਸੀਂ ਬਾਰਾਂ 'ਚ ਜਾਣ ਲੱਗੇ ਹਾਂ, ਆ ਜਾਣ ਉਹ ਲੋਕ ਵੀ। ਸਾਡੀ ਐਡੀ ਵਾਜਬ ਗੱਲ ਹੈ, ਪ੍ਰਵਾਨਿਤ ਕੀਤੀ ਹੋਈ ਗੱਲ ਹੈ, ਇਹਦੇ 'ਚ ਕੋਈ ਦਿੱਕਤ ਦਿੱਕਤ ਫਿਰਤ ਨਹੀਂ, ਸਾਰੇ ਮੰਨ ਰਹੇ ਹੈ। ਬਠਿੰਡੇ ਦਾ ਡੀਸੀ ਮੰਨ ਰਿਹਾ ਵੀ ਇਹਦੇ ਤੇ ਚੋਣ ਜਾਬਤੇ ਦਾ ਕੋਈ ਮਾਮਲਾ ਨਹੀਂ, ਤੇ ਪਹਿਲਾਂ ਅਸੀਂ ਉਦਾਹਰਨਾਂ ਦਿੱਤੀਆਂ ਹੋਈਆਂ, ਚੋਣ ਜਾਬਤੇ ਦੌਰਾਨ ਇਹ ਮੁਆਵਜ਼ੇ ਵੰਡਾਈ ਹੋਏ ਹੈ।
ਹਾਂ, ਧੰਨਵਾਦ। ਤੁਹਾਡੇ ਮਾਧਿਅਮ ਰਾਹੀਂ ਜਿਹੜੇ ਸਾਡੇ ਸਾਰੇ ਦਰਸ਼ਕ ਲੋਕ ਸੁਣ ਰਹੇ ਆ, ਕਿਰਤੀ ਲੋਕ ਸੁਣ ਰਹੇ ਆ, ਉਹਨਾਂ ਨੂੰ ਸੁਨੇਹਾ ਜ਼ੋਰਦਾਰ ਕਿ ਪਹਿਲੀਆਂ ਸਰਕਾਰਾਂ ਤਾਂ ਮਾੜੀਆਂ ਸੀਗੀਆਂ ਹੀ ਸੀਗੀਆਂ, ਇਹਦੇ ਕਰਕੇ ਲੋਕਾਂ ਨੇ ਰੱਦ ਕੀਤਾ, ਨਵੀਂ ਸਰਕਾਰ ਲਿਆਂਦੀ ਆਪ ਵਾਲਿਆਂ ਦੀ। ਇਹ ਸਰਕਾਰ ਉਹਨਾਂ ਨੂੰ ਮਾੜੀ ਨਿਕਲੀ ਹੈ। ਤੁਹਾਡੇ ਮਾਧਿਅਮ ਰਾਹੀਂ ਅਸੀਂ ਜ਼ੋਰ ਨਾਲ ਲੋਕਾਂ ਨੂੰ ਗੱਲ ਕਹਿਣੀ ਚਾਹੁੰਦੇ ਹਾਂ ਕਿ ਜੇ ਤੁਸੀਂ ਆਪਦੇ ਮਸਲੇ ਹੱਲ ਕਰਾਉਣੇ ਆ, ਏਕੇ ਤੇ ਸੰਘਰਸ਼ ਬਿਨਾਂ ਨਹੀਂ ਹੋਣੇ। ਉਹਨਾਂ ਨੂੰ ਸੱਦਾ ਕਿ ਏਕੇ ਤੇ ਸੰਘਰਸ਼ ਦੇ ਮੈਦਾਨ 'ਚ ਆ ਜਾਓ, ਜਿਹੜੀ ਮਰਜ਼ੀ ਗੱਲ ਇਹਨਾਂ ਤੋਂ ਬਣਾ ਲਓ, ਜਿਹੜੀ ਮਰਜ਼ੀ ਗੱਲ ਕਰਾ ਲੈਣ।
ਕੀ ਪ੍ਰੋਗਰਾਮ ਕੀ ਹੈ ਅਗਲਾ ਤੁਹਾਡਾ?
ਅਗਲਾ ਪ੍ਰੋਗਰਾਮ ਦੇਖੋ, ਸਾਰੇ ਅਸੀਂ ਧਰਨੇ ਆ ਦੋਨਾਂ ਦੇ ਮੰਤਰੀਆਂ ਦੇ ਬਾਰਾਂ 'ਚ, ਤੇ ਨਾਲ ਅਸੀਂ ਜਿੰਨੇ ਪਿੰਡ ਹੈ ਸਾਰੇ ਏਰੀਏ ਦੇ, ਜਿੱਥੇ ਜਾਣਗੇ ਉੱਥੇ ਵਿਰੋਧ ਵੀ ਕਰਾਂਗੇ ਤੇ ਆਪਣੇ ਤੌਰ ਤੇ ਮੁਹਿੰਮ ਵੀ ਲਾਵਾਂਗੇ ਸਾਰੇ ਪਿੰਡਾਂ 'ਚ ਵੀ ਆਹ ਇਹਨਾਂ ਦਾ ਵਿਹਾਰ ਆ ਸਾਰਾ ਸਾਹਮਣੇ।
ਕਦੋਂ ਤੋਂ? ਧਰਨੇ ਕਦੋਂ ਸ਼ੁਰੂ ਕਰਨੇ?
ਪੰਜ ਤਰੀਕ ਤੋਂ ਜੀ, ਪੰਜ ਮਈ ਤੋਂ।
ਦੋਨੇ ਮੰਤਰੀਆਂ ਦੇ?
ਦੋਨਾਂ ਮੰਤਰੀ।
ਕਿਹੜੇ ਕਿਹੜੇ ਮੰਤਰੀ ਹੈ?
ਉਧਰ ਮੀਤ ਹੇਅਰ ਹੈਗਾ, ਇਧਰ ਖੁੱਡੀਆਂ ਸਾਹਿਬ ਹੈਗੇ ਆ।